Foods and drug administration Punjab ਵੱਲੋਂ ਡਿਪਟੀ ਕਮਿਸ਼ਨਰ ਸਾਕਸ਼ੀ ਸਹਾਨੀ ਦੇ ਸਹਿਯੋਗ ਨਾਲ ਕੰਪਨੀ ਬਾਗ ਵਿਖੇ ਕਰਵਾਏ ਗਏ ਈਟ ਰਾਈਟ ਮਿਲੇਟ ਦਾ ਉਦਘਾਟਨ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ, ਵਿਧਾਇਕ ਡਾਕਟਰ ਜਸਬੀਰ ਸਿੰਘ ਸੰਧੂ ਅਤੇ ਮੇਅਰ ਜਤਿੰਦਰ ਸਿੰਘ ਮੋਤੀ ਭਾਟੀਆ ਵੱਲੋਂ ਕੀਤਾ ਗਿਆ। ਸਹਾਇਕ ਫੂਡ ਕਮਿਸ਼ਨਰ ਰਾਜਿੰਦਰਪਾਲ ਸਿੰਘ ਵੱਲੋਂ ਮੇਲੇ ਦੀ ਅਗਵਾਈ ਬੜੇ ਸੁਚੱਜੇ ਢੰਗ ਨਾਲ ਕੀਤੀ ਗਈ। ਸੰਬੋਧਨ ਕਰਦਿਆਂ ਮੁੱਖ ਮਹਿਮਾਨਾਂ ਨੇ ਆਖਿਆ ਕਿ ਪੌਸ਼ਟਿਕ ਤੱਤਾਂ ਨਾਲ ਭਰਪੂਰ ਮੋਟੇ ਅਨਾਜ ਦੇ ਫਾਇਦੇ ਬਾਰੇ ਜਾਗਰੂਕਤਾ ਲਹਿਰ ਫੈਲਾਉਣ ਵਾਲਿਆਂ ਨਾਗਰਿਕਾਂ ਦੀ ਸਰਕਾਰ ਵੀ ਮਦਦ ਕਰੇਗੀ। ਮੇਲੇ ਦੌਰਾਨ ਗੈਸਟ ਆਫ ਆਨਰ ਵਜੋਂ ਪੁੱਜੇ Fastway ਦੇ ਮੁੱਖ ਸੰਪਾਦਕ ਅਜੇ ਡੁਡੇਜਾ ਨੂੰ ਏਡੀਸੀ ਜੋਤੀ ਬਾਲਾ ਮੱਟੂ ਵੱਲੋਂ ਸਨਮਾਨਿਤ ਕੀਤਾ ਗਿਆ। ਇਸ ਮੌਕੇ ਮਹਿਮਾਨਾਂ ਨੇ ਮੇਲੇ ਵਿੱਚ ਕੁਦਰਤੀ ਖੇਤੀ ਅਤੇ ਮੋਟੇ ਅਨਾਜ ਦੇ ਪ੍ਰਚਾਰ ਹਿੱਤ ਲੱਗੇ ਹੋਏ ਵੱਖ-ਵੱਖ ਸਟਾਲਾਂ ਨੂੰ ਬੜੀ ਦਿਲਚਸਪੀ ਨਾਲ ਵੇਖਿਆ ਅਤੇ ਮੇਲੇ ਦੇ ਪ੍ਰਬੰਧਕਾਂ ਦੀ ਸ਼ਲਾਘਾ ਕੀਤੀ। ਇਸ ਮੌਕੇ ਇੰਪਲਾਈਜ਼ ਵੈਲਫੇਅਰ ਐਸੋਸੀਏਸ਼ਨ ਦੇ chairman Pandit Rakesh Sharma, D E O Harbhagwant Singh, civil surgeon doctor Kirandeep Kaur, Sanjeev Anand, retired S M O doctor Madan Mohan, ਜ਼ਿਲ੍ਹਾ M E I O Amardeep Singh, deputy D E O secondary Rajesh Khanna ਸਮੇਤ ਵੱਡੀ ਗਿਣਤੀ ਵਿੱਚ ਸ਼ਹਿਰ ਵਾਸੀ ਮੌਜੂਦ ਸਨ। ਇਸ ਮੌਕੇ ਵੱਖ-ਵੱਖ ਸਰਕਾਰੀ ਸਕੂਲਾਂ ਦੇ ਵਿਦਿਆਰਥੀਆਂ ਵੱਲੋਂ ਭੰਗੜਾ, ਗਿੱਧਾ ਅਤੇ ਸੱਭਿਆਚਾਰਕ ਪ੍ਰੋਗਰਾਮ ਪੇਸ਼ ਕੀਤਾ ਗਿਆ।
ਈਟ ਰਾਈਟ ਮੇਲਾ ਜਿਹੜਾ ਇਹ ਬਹੁਤ ਵਧੀਆ ਮੇਲਾ। ਮੈਂ ਪਿਛਲੇ ਸਾਲ ਵੀ ਇਸ ਮੇਲੇ ਦੇ ਵਿੱਚ ਆਇਆ ਸੀਗਾ। ਇਹ ਅੰਮ੍ਰਿਤਸਰ ਦੇ ਜ਼ਿਲ੍ਹਾ ਅਧਿਕਾਰੀਆਂ ਵੱਲੋਂ ਲਾਇਆ ਜਾਂਦਾ ਹਰ ਸਾਲ ਔਰ ਇਹਦੇ ਵਿੱਚ ਇੱਕ ਜਿਹੜੀ ਸਿੱਖਿਆ ਦਿੱਤੀ ਜਾਂਦੀ ਹੈ ਕਿ ਅੱਜ ਦੇ ਯੁੱਗ ਵਿੱਚ ਸਾਨੂੰ ਕੀ ਖਾਣਾ ਚਾਹੀਦਾ, ਕਿੱਦਾਂ ਦਾ ਫੂਡ ਜਿਹੜਾ ਲੈਣਾ ਚਾਹੀਦਾ, ਸਾਡੀ ਚੰਗੀ ਸਿਹਤ ਵਾਸਤੇ ਕਿਹੜੀਆਂ ਜਿਹੜੀਆਂ ਚੀਜ਼ਾਂ ਨੇ ਉਹ ਚੰਗੀਆਂ ਨੇ, ਕਿਹੜੀਆਂ ਲੈਣੀਆਂ ਚਾਹੀਦੀਆਂ, ਕਿਹੜੀਆਂ ਨਹੀਂ ਲੈਣੀਆਂ ਚਾਹੀਦੀਆਂ। ਇਹ ਜਾਗਰਤ ਕਰਦੇ ਆ ਲੋਕਾਂ ਨੂੰ। ਔਰ ਮੈਂ ਪਿਛਲੀ ਵਾਰ ਵੀ ਕਿਹਾ ਸੀਗਾ, ਐਤਕਾਂ ਵੀ ਕੋਈ ਮੀਟਿੰਗ ਹੋਈ ਤਾਂ ਉਹ 'ਚ ਵੀ ਕਹੂੰਗਾ ਕਿ ਇਹ ਜਿਹੜੇ ਮੇਲੇ ਆ, ਇਹ ਦਿਹਾਤੀ ਏਰੀਏ ਦੇ ਵਿੱਚ ਵੀ, ਪਿੰਡਾਂ ਦੇ ਵਿੱਚ ਵੀ ਲੱਗਣੇ ਚਾਹੀਦੇ, ਤਾਂ ਜੋ ਲੋਕਾਂ ਨੂੰ ਪਤਾ ਲੱਗ ਸਕੇ ਕਿ ਸਾਡਾ ਜਿਹੜਾ ਰਵਾਇਤੀ ਪੰਜਾਬੀਆਂ ਦਾ ਖਾਣ ਪੀਣ ਸੀਗਾ, ਪਹਿਨਣ ਸੀਗਾ, ਉਹ ਜਿਹੜਾ ਰਵਾਇਤੀ ਖਾਣ ਪੀਣ ਸੀਗਾ ਉਹ ਬਹੁਤ ਵਧੀਆ ਸੀਗਾ। ਆਪਾਂ ਉਹਦੇ ਤੋਂ ਹਟ ਕੇ ਅੱਜ ਦਾ ਜਿਹੜਾ ਜਿਹੜਾ ਅੱਜ ਦਾ ਜੰਕ ਫੂਡ ਹੈ, ਉਹਦੇ ਵੱਲ ਜਿਹੜਾ ਵੱਧ ਰਹੇ ਆ। ਇਸ ਕਰਕੇ ਜੰਕ ਫੂਡ ਤੋਂ ਆਪਣਾ ਖਹਿੜਾ ਛੁਡਾਉਣ ਵਾਸਤੇ ਇਹ ਮੇਲਾ ਜਿਹੜਾ ਬਹੁਤ ਵਧੀਆ ਲੋਕਾਂ ਨੂੰ ਜਾਗਰੂਕ ਕਰਦਾ। ਮੈਂ ਇਹ 'ਚ ਹਾਜ਼ਰੀ ਭਰੀ ਹੈ।
Food and drug administration Amritsar ਤੇ ਜ਼ਿਲ੍ਹਾ ਪ੍ਰਸ਼ਾਸਨ ਅੰਮ੍ਰਿਤਸਰ ਵੱਲੋਂ ਅੱਜ ਈਟ ਰਾਈਟ ਮੇਲਾ ਕਰਵਾਇਆ ਗਿਆ। ਇਹਦੇ 'ਚ ਪਹੁੰਚਣ ਦਾ ਮੌਕਾ ਮਿਲਿਆ। ਇਹਦੇ 'ਚ ਦੇਖਿਆ ਕਿ ਤੇ ਘੱਟੋ ਘੱਟ ਪੱਚੀ ਤੋਂ ਛੱਬੀ ਤਰ੍ਹਾਂ ਦੇ ਸਟਾਲ ਜਿਹੜੇ ਆ, ਉਹ ਸਾਡੇ ਅ, ਜਿਹੜੇ ਪੰਜਾਬ ਦੇ ਕਲਚਰ ਨਾਲ ਸੰਬੰਧਿਤ ਉਹ ਲਗਾਏ ਗਏ, ਜਿਹਦੇ 'ਚ ਬੱਚਿਆਂ ਵਾ- ਬੱਚਿਆਂ ਨੂੰ ਇੱਕ ਤਾਂ ਸ- ਸਿਹਤ ਪ੍ਰਤੀ ਜਾਗਰੂਕਤਾ, ਦੂਜਾ ਜੰਕ ਫੂਡ ਤੋਂ ਬਚਣਾ ਹੈ, ਤੀਜਾ ਪੌਸ਼ਟਿਕ ਪੌਸ਼ਟਿਕ ਅ, ਖੁਰਾਕ ਲੈਣੀ ਹੈ, ਤੀਜਾ ਆਪਣੀ ਜ਼ਿੰਦਗੀ ਨੂੰ ਕਿੱਦਾਂ ਵਧੀਆ ਤਰੀਕੇ ਨਾਲ ਬਣਾਉਣਾ। ਉਹਦੇ ਵਾਸਤੇ ਸਾਰੇ ਸਟਾਲ ਜਿਹੜੇ ਆ ਉਹ ਲੱਗੇ ਆ, ਜਿਨ੍ਹਾਂ ਦੇ ਵਿੱਚ ਅ, ਤੁਸੀਂ ਦੇਖ ਸਕਦੇ ਹੋ ਕਿ ਕੁਝ ਸਟਾਲਾਂ ਦੇ ਵਿੱਚ ਤਾਂ ਇਹੋ ਜਿਹੀਆਂ ਵੀ ਬੁੱਕਸ ਲੱਗੀਆਂ ਗਈਆਂ ਕਿ ਆਪਾਂ ਜੀਵਨ ਨੂੰ ਕਿੱਦਾਂ ਅ, ਵਧੀਆ ਤਰੀਕੇ ਦੇ ਨਾਲ ਜੀਣਾ। ਸੋ ਇਹ ਬਹੁਤ ਵਧੀਆ ਉਪਰਾਲਾ ਤੇ ਮੈਂ ਸ਼ਲਾਘਾ ਕਰਦਾ ਇਸ ਅ, ਅ, ਜਿਹੜੇ ਉਪਰਾਲੇ ਦੀ ਪ੍ਰਸ਼ਾਸਨ ਦੀ। ਸੌ ਪਰਸੈਂਟ ਤਾਂ ਕਣਕ ਦੇ ਵਿੱਚੋਂ ਗੁੱਲੀ ਡੰਡਾ ਖਤਮ ਨਹੀਂ ਹੁੰਦਾ ਤੇ ਸੌ ਪਰਸੈਂਟ ਆਪਾਂ ਇਹ ਕਿੱਦਾਂ ਖਤਮ ਕਰ ਲਾਂਗੇ? ਸੋ ਕੋਈ ਤਾਂ ਕੋਈ ਦਸ, ਪੰਦਰਾਂ, ਵੀਹ ਪਰਸੈਂਟ ਜੇ ਇਹੋ ਜਿਹੇ ਲੋਕ ਹੈਗੇ ਆ ਤਾਂ ਉਹਨਾਂ ਨੂੰ ਆਪਾਂ ਅਵੇਅਰ ਕਰਾਂਗੇ, ਜ਼ਰੂਰ ਕਰਾਂਗੇ ਜੀ। ਲੱਗੇ ਹੋਏ ਆ ਅ, ਪੰਜਾਬ ਦੀ ਕਿਸਾਨੀ ਨੂੰ ਬਚਾਉਣ, ਪੰਜਾਬ ਦੀ ਜਵਾਨੀ ਨੂੰ ਬਚਾਉਣ, ਪੰਜਾਬ ਨੂੰ ਨਸ਼ਿਆਂ ਤੋਂ ਬਚਾਉਣ ਵਾਸਤੇ, ਪੰਜਾਬ ਨੂੰ ਵਧੀਆ ਤਰੀਕੇ ਨਾਲ ਲਿਆਉਣ ਵਾਸਤੇ, ਅੱਗੇ ਲਿਆਉਣ ਵਾਸਤੇ ਲੱਗੇ ਹੋਏ ਆ ਤੇ ਕੰਮ ਕਰਦੇ ਰਵਾਂਗੇ, ਕਰਦੇ ਰਹਾਂਗੇ, ਕਰਦੇ।
ਇਹਨਾਂ ਮੇਲਿਆਂ ਦਾ ਆਯੋਜਨ ਜਿਹੜਾ ਬਹੁਤ ਜ਼ਰੂਰੀ ਹੈ, ਕਿਉਂਕਿ ਅਸੀਂ ਹਿੰਦੁਸਤਾਨੀ ਆ, ਸਾਡੇ ਕੋਲ ਜਿਹੜਾ ਫੂਡ ਹੈ ਬੜਾ ਗਿਆਨ ਵਾਲਾ ਹੈ। ਅਸੀਂ ਆਪਣੇ ਹਿੰਦੁਸਤਾਨੀ ਫੂਡ ਦੇ ਪਿੱਛੇ ਲੱਗੀਏ ਔਰ ਹਿੰਦੁਸਤਾਨੀ ਫੂਡ ਖਾਈਏ। ਇਹ ਲੋਕਾਂ ਨੂੰ ਜਾਗਰੂਕ ਕਰਨ ਦੀ ਲੋੜ ਹੈ। Frozen food, Chinese food, European food, ਇਹਨਾਂ ਨਾਲ ਕਿਤੇ ਬੈਟਰ ਜਿਹੜਾ ਸਾਡਾ ਫੂਡ ਹੈਗਾ। ਸੋ ਇਹ ਲੋਕਾਂ ਨੂੰ ਜਾਗਰੂਕ ਕਰਨ ਦੀ ਬਹੁਤ ਜ਼ਰੂਰਤ ਹੈ ਔਰ ਇਹ ਮੇਲੇ ਦੇ ਥਰੂ ਜਿਹੜਾ ਜਾਗਰਤ ਕੀਤਾ ਜਾ ਰਿਹਾ, ਬਹੁਤ ਵਧੀਆ ਉਪਰਾਲਾ ਹੈਗਾ। ਮੈਂ ਧੰਨਵਾਦ ਕਰਦਾ ਇਹਨਾਂ ਡਿਪਾਰਟਮੈਂਟਾਂ ਦਾ।
ਦੇਖੋ ਜੀ, ਜਿਹੜੇ ਸਾਡਾ ਐਫ ਐਸ ਐਸ ਏ ਆਈ ਹੈ ਔਰ ਪੰਜਾਬ ਸਰਕਾਰ ਹੈ, ਇਹ ਜਿਹੜਾ ਹੈ ਈਟ ਰਾਈਟ ਨੂੰ ਲੈ ਕੇ ਬੜਾ ਹੀ ਸੁਚੇਤ ਹੈ ਔਰ ਸਾਡੇ ਈਟ ਰਾਈਟ ਇਨੀਸ਼ੀਏਟਿਵਸ ਵੀ ਚੱਲਦੇ ਰਹਿੰਦੇ ਆ ਔਰ ਈਟ ਰਾਈਟ ਮੇਲਾ ਅਸੀਂ ਜਿਹੜਾ ਹਰ ਸਾਲ ਮਨਾਉਂਦੇ ਹਾਂ। ਪਿਛਲੀ ਵਾਰੀ ਅਸੀਂ ਮਿਲਟ ਮੇਲਾ ਮਨਾਇਆ ਸੀ ਈਟ ਦੋ ਹਜ਼ਾਰ ਤੇਈ ਦੇ ਵਿੱਚ, ਇੰਟਰਨੈਸ਼ਨਲ ਈਅਰ ਆਫ ਮਿਲਟਸ। ਇਸ ਵਾਰ ਅਸੀਂ ਈਟ ਰਾਈਟ ਮੇਲਾ ਮਨਾਇਆ ਹੈ ਔਰ ਇਹਦੇ ਵਿੱਚ ਅਸੀਂ ਮੋਸਟਲੀ ਜਿਹੜੇ ਸਾਡੇ ਸਟਾਲਸ ਨੇ, ਉਹ ਫਰੂਟਸ ਦੇ, ਮਿਲਟਸ ਦੇ ਔਰ ਵੈਜੀਟੇਬਲਸ ਦੇ ਨੇ। ਅ, ਸਾਡਾ ਜਿਹੜਾ ਮੇਨ ਮਕਸਦ ਹੈ ਕਿ ਜਿਹੜਾ ਲੋਕਾਂ ਨੂੰ ਅਸੀਂ ਜੰਕ ਫੂਡ ਤੋਂ ਵਾਪਿਸ ਲਿਆ ਕੇ ਆਪਣੇ ਟ੍ਰੈਡੀਸ਼ਨਲ ਫੂਡ ਵੱਲ ਲਿਆਈਏ। ਸਾਡਾ ਟ੍ਰੈਡੀਸ਼ਨਲ ਫੂਡ ਜਿਵੇਂ ਮੋਟਾ ਅਨਾਜ, ਮਿਲਟ ਸੀ, ਅਸੀਂ ਉਹਦੇ ਤੇ ਲੈ ਕੇ ਆਈਏ। ਔਰ ਈਟ ਰਾਈਟ ਦਾ ਮਤਲਬ ਹੈ ਕਿ ਜੇ ਚੀਜ਼ ਅਸੀਂ ਚਾਹੇ ਮਿਲਟਸ ਵੀ ਖਾ ਰਹੇ ਹਾਂ ਤਾਂ ਉਹਨੂੰ ਬਣਾਉਣਾ ਜਿਹੜਾ ਹੈ, ਉਹ ਵੀ ਸਹੀ ਅ, ਜਿਹੜੀ ਹੈ ਕੰਡੀਸ਼ਨਸ ਦੇ ਵਿੱਚ, ਸਹੀ ਇਨਵਾਇਰਨਮੈਂਟ 'ਚ ਬਲ- ਬਣਾਉਣਾ ਹੈ। ਜਿਹੜੇ ਭਾਂਡੇ ਆ ਉਹ ਸਾਫ਼ ਸੁਥਰੇ, ਹਾਈਜੀਨ ਹੋਣੇ ਚਾਹੀਦੇ ਆ। ਜਦੋਂ ਬਣਾ ਲਿਆ ਖਾਣਾ, ਉਹਨਾਂ ਨੂੰ ਢੱਕ ਕੇ ਰੱਖੋ, ਸਹੀ ਟੈਂਪਰੇਚਰ ਤੇ ਕੁੱਕ ਕਰੋ ਔਰ ਇਹਨਾਂ ਸਾਰੀਆਂ ਚੀਜ਼ਾਂ ਦਾ ਜਿਹੜਾ ਅਸੀਂ ਅੱਜ ਸਾਡੇ ਅ, ਮਾਹਿਰਾਂ ਵੱਲੋਂ ਦੱਸਿਆ ਵੀ ਗਿਆ ਔਰ ਸਟਾਲਸ ਵੀ ਜਿਹੜੇ ਹੈ ਉਹ ਸਾਡੇ ਵੱਲੋਂ ਲਗਾਏ ਗਏ।